ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ, ਜਿੱਥੇ ਅਸੀਂ ਗੱਲ ਕਰਾਂਗੇ ਗੌਤਮ ਗੰਭੀਰ ਤੇ ਯੁਵਰਾਜ ਦੀ ਸਿਆਸੀ ਪਾਰੀ ਨੂੰ ਛੱਡਣ ਨੂੰ ਲੈ ਕੇ। ਨਹੀਂ ਖੇਡਣਗੇ ਹੁਣ ਐਤਕੀ ਗੌਤਮ ਗੰਭੀਰ ਵੀ ਸਿਆਸੀ ਪਾਰੀ, ਕਿਉਂਕਿ ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰਦੇ ਹਾਂ ਯੁਵਰਾਜ ਸਿੰਘ ਦੀ, ਤੇ ਯੁਵਰਾਜ ਸਿੰਘ ਤੇ ਗੌਤਮ ਗੰਭੀਰ ਦੋਹਾਂ ਦੀ ਇੱਕ ਸਿਆਸੀ ਪਾਰੀ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਯੁਵਰਾਜ ਸਿੰਘ, ਜਿੱਥੇ ਮੀਡੀਆ ਰਿਪੋਰਟਸ ਦੇ ਹਵਾਲਿਓਂ ਇਹ ਚੀਜ਼ ਖਬਰ ਸਾਹਮਣੇ ਆ ਰਹੀ ਸੀ, ਕਾਫੀ ਚਰਚਾ ਚੱਲਦੀ ਪਈ ਸੀ ਕਿ ਯੁਵਰਾਜ ਜਿਹੜੇ ਨੇ ਉਹ ਐਤਕੀ ਸਿਆਸਤ ਦੇ ਵਿੱਚ ਗੁਰਦਾਸਪੁਰ ਦੀ ਸੀਟ ਦੇ ਤੋਂ ਆਪਣਾ ਚੋਣ ਲੜ ਸਕਦੇ ਨੇ, ਉਹਨਾਂ ਦਾ ਨਾਮ ਬੀਜੇਪੀ ਦੇ ਵੱਲੋਂ ਆ ਸਕਦਾ ਹੈਗਾ, ਉਹਨਾਂ ਨੂੰ ਟਿਕਟ ਮਿਲ ਸਕਦੀ ਹੈ। ਤੇ ਉਹਨਾਂ ਦੇ ਵੱਲੋਂ ਵੀ ਇੱਕ ਪਾਸੇ ਤਾਂ ਇਨਕਾਰ ਕਰ ਦਿੱਤਾ ਜਾਂਦਾ ਤੇ ਦੂਜੇ ਪਾਸੇ ਹੀ ਗੱਲ ਕਰੀਏ ਆਪਾਂ ਗੌਤਮ ਗੰਭੀਰ ਦੀ, ਤਾਂ ਦਿੱਲੀ ਦੀ ਸੀਟ ਤੋਂ ਉਹਨਾਂ ਨੇ ਵੀ ਲੜਨ ਤੋਂ ਹੁਣ ਇਨਕਾਰ ਕਰ ਦਿੱਤਾ ਗਿਆ। ਤੇ ਯਾਨੀ ਕਿ ਹੁਣ ਆਪਾਂ ਗੱਲ ਕਰ ਰਹੀਏ ਕਿ ਹੁਣ ਯੁਵਰਾਜ ਦੇ ਨਾਲ ਨਾਲ ਗੌਤਮ ਵੀ ਸਿਆਸੀ ਪਾਰੀ ਨਹੀਂ ਖੇਡਣਗੇ। ਸਭ ਤੋਂ ਪਹਿਲਾਂ ਅਸੀਂ ਦੇਖ ਲੈਂਦੇ ਇਹਨਾਂ ਦੇ ਟਵੀਟ ਨੂੰ। ਤਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਹੈ ਗੌਤਮ ਗੰਭੀਰ ਦਾ ਟਵੀਟ, ਜਿੱਥੇ ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ ਹੈ ਹੋਮ ਮਿਨਿਸਟਰ, ਗ੍ਰਹਿ ਮੰਤਰੀ ਜੇਪੀ ਨੱਡਾ ਨੂੰ। ਜੇਪੀ ਨੱਡਾ ਨੂੰ ਉਹਨਾਂ ਨੇ ਧੰਨਵਾਦ ਵੀ ਕੀਤਾ ਹੈ, ਜਿਸ ਦੇ ਵਿੱਚ ਧੰਨਵਾਦ ਕਰਦੇ ਹੋਏ ਉਹਨਾਂ ਨੇ ਲਿਖਿਆ ਹੈ ਕਿ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਮੌਕਾ ਦਿੱਤਾ ਹੈ ਮੈਨੂੰ ਕਿ ਸਿਆਸਤ ਦੇ ਵਿੱਚ ਆਉਣ ਦਾ, ਸਿਆਸੀ ਪਾਰੀ ਖੇਡਣ ਦਾ ਤੇ ਲੋਕਾਂ ਦੀ ਸੇਵਾ ਕਰਨ ਦਾ। ਲੋਕਾਂ ਦੇ ਲਈ ਸੇਵਾ ਕੀਤੀ, ਲੋਕਾਂ ਨੇ ਪਸੰਦ ਕੀਤਾ ਕਾਫੀ ਜ਼ਿਆਦਾ ਗੌਤਮ ਗੰਭੀਰ ਨੂੰ। ਤੇ ਉੱਥੇ ਹੀ ਹੁਣ ਗੌਤਮ ਗੰਭੀਰ ਨੇ 2024 ਦੀਆਂ ਆਉਣ ਵਾਲੀਆਂ ਲੋਕ ਸਭਾ ਚੋਣਾਂ ਤੋਂ ਇੱਕ ਕਦਮ ਪਿੱਛੇ ਲੈ ਲਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹ ਸਿਆਸੀ ਪਾਰੀ ਨਹੀਂ ਖੇਡਣਗੇ, ਯਾਨੀ ਕਿ ਹੁਣ ਉਹ ਸਿਆਸਤ ਦੇ ਵਿੱਚ ਆਪਣਾ ਸਿੱਕਾ ਨਹੀਂ ਜਮਾਣਗੇ। ਹੁਣ ਉਹਨਾਂ ਨੇ ਆਪਣੇ ਕ੍ਰਿਕਟ ਕਰੀਅਰ ਦੇ ਵੱਲ ਦੁਬਾਰਾ ਜਾਣਾ ਹੈ, ਕ੍ਰਿਕਟ ਦੇ ਵੱਲ ਆਪਣਾ ਪੂਰਾ ਫੋਕਸ ਰੱਖਣਾ ਹੈ, ਜਿਸ ਦੀ ਟਵੀਟ ਉਹਨਾਂ ਨੇ ਦਿੱਤੀ। ਟਵੀਟ ਦੇ ਰਾਹੀਂ ਉਹਨਾਂ ਨੇ ਸਾਰੀ ਜਾਣਕਾਰੀ ਸਾਂਝਾ ਕੀਤੀ। ਤੇ ਹੁਣ ਜੇ ਸਿੱਧੀ ਸਿੱਧੀ ਗੱਲ ਕਹੀਏ ਤੇ ਸਿਆਸਤ ਤੋਂ ਗੌਤਮ ਗੰਭੀਰ ਨੇ ਤੌਬਾ ਕਰ ਦਿੱਤਾ ਹੈ ਤੇ ਉਹਨਾਂ ਨੇ ਮਨਾ ਕਰ ਦਿੱਤਾ ਹੈ ਸਿਆਸੀ ਪਾਰੀ ਖੇਡਣ ਦੇ ਵਿੱਚ। ਤੇ ਨਾਲ ਹੀ ਨਾਲ ਕਈ ਸਾਰੀਆਂ ਚੀਜ਼ਾਂ ਨੂੰ ਲੈ ਕੇ ਹੋਰ ਚਰਚਾ ਛਿੜੀ ਹੋਈ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਉਹ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਨੇ, ਹੁਣ ਉਹ ਸਿਆਸਤ ਦੇ ਵਿੱਚ ਨਹੀਂ ਰਹਿਣਾ ਚਾਹੁੰਦੇ ਨੇ। ਲੋਕਾਂ ਦੀ ਸੇਵਾ ਕਰਨ ਦੇ ਲਈ ਜੋ ਮੌਕਾ ਦਿੱਤਾ ਹੈ ਬੀਜੇਪੀ ਨੇ ਉਹ ਬਹੁਤ ਵਧੀਆ ਲੱਗਾ ਤੇ ਹੁਣ ਉਹ ਸਿਆਸਤ ਛੱਡਣਾ ਚਾਹੁੰਦੇ ਨੇ। ਇਹ ਟਵੀਟ ਗੌਤਮ ਗੰਭੀਰ ਦੇ ਵੱਲੋਂ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਜੇਪੀ ਨੱਡਾ ਨੂੰ ਧੰਨਵਾਦ ਵੀ ਕੀਤਾ। ਤੇ ਨਾਲ ਹੀ ਨਾਲ ਹੁਣ ਅਸੀਂ ਗੱਲ ਕਰਦੇ ਹਾਂ ਯੁਵਰਾਜ ਦੀ। ਯੁਵਰਾਜ ਸਿੰਘ, ਜਿੱਥੇ ਉਹਨਾਂ ਦੀ ਗੱਲ ਕੀਤੀ ਜਾ ਰਹੀ ਸੀ, ਚਰਚਾ ਛਿੜੀ ਹੋਈ ਸੀ ਗੁਰਦਾਸਪੁਰ ਦੀ ਸੀਟ ਤੋਂ ਕਿ ਸ਼ਾਇਦ ਬੀਜੇਪੀ ਗੁਰਦਾਸਪੁਰ ਦੀ ਸੀਟ ਤੋਂ ਇਹ ਐਤਕੀ ਟਿਕਟ ਦੇ ਸਕਦੀ ਹੈ ਯੁਵਰਾਜ ਸਿੰਘ ਨੂੰ। ਕਈ ਦਿਨਾਂ ਤੋਂ ਇਹ ਲਗਾਤਾਰ ਮੀਡੀਆ ਦੇ ਵਿੱਚ ਚਰਚਾ ਛਿੜੀ ਹੋਈ ਸੀ ਕਿ ਹੁਣ ਯੁਵਰਾਜ ਸਿੰਘ ਸ਼ਾਇਦ ਗੁਰਦਾਸਪੁਰ ਤੋਂ ਨਵਾਂ ਚਿਹਰਾ ਹੋ ਸਕਦੇ ਨੇ, ਗੁਰਦਾਸਪੁਰ ਦੇ ਵਿੱਚੋਂ ਉਹਨਾਂ ਨੂੰ ਟਿਕਟ ਦਿੱਤੀ ਜਾ ਸਕਦੀ ਹੈ ਲੋਕ ਸਭਾ ਚੋਣਾਂ ਦੇ ਵਿੱਚ। ਪਰ ਉੱਥੇ ਹੀ ਇੱਕ ਟਵੀਟ ਕੀਤਾ ਜਾਂਦਾ ਯੁਵਰਾਜ ਸਿੰਘ ਦੇ ਵੱਲੋਂ ਵੀ, ਤੇ ਯੁਵਰਾਜ ਸਿੰਘ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਉਹ ਇੰਨੇ ਦਿਨਾਂ ਤੋਂ ਜੋ ਇਹ ਚਰਚਾ ਛਿੜੀ ਪਈ ਹੈ ਮੀਡੀਆ ਦੇ ਵਿੱਚ, ਉਹ ਸਭ ਗਲਤ ਹੈ। ਇਹ ਕੋਈ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਨੇ, ਮੈਂ ਕੋਈ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੁੰਦਾ, ਮੈਂ ਆਪਣੇ ਹੀ ਕੰਮ ਦੇ ਵੱਲ ਪੂਰਾ ਧਿਆਨ ਹੈ ਉਹਨਾਂ ਦਾ ਮੇਰਾ। ਤੇ ਨਾਲ ਹੀ ਨਾਲ ਉਹਨਾਂ ਨੇ ਵੀ ਸਿਆਸਤ ਦੇ ਵਿੱਚ ਆਉਣ ਤੋਂ ਇਨਕਾਰ ਕਰ ਦਿੱਤਾ ਹੈ। ਯਾਨੀ ਕਿ ਸਾਫ਼ ਤੇ ਜ਼ਾਹਿਰ ਜਿਹੀ ਗੱਲ ਹੈ, ਨਾ ਹੀ ਤਾਂ ਹੁਣ ਗੌਤਮ ਗੰਭੀਰ ਸਿਆਸਤ ਦੇ ਵਿੱਚ ਆਉਣਾ ਚਾਹੁੰਦੇ ਨੇ, ਸਿਆਸਤ ਦੇ ਵਿੱਚ ਰਹਿਣਾ ਚਾਹੁੰਦੇ ਨੇ, ਤੇ ਨਾ ਹੀ ਯੁਵਰਾਜ ਸਿਆਸਤ ਦੇ ਵਿੱਚ ਆਉਣਾ ਚਾਹੁੰਦੇ ਨੇ। ਇਹ ਪਹਿਲੀ ਵਾਰ ਨਹੀਂ ਹੈ ਕੋਈ ਵੱਡਾ ਚਿਹਰਾ ਤੇ ਵੱਡੇ ਲੋਕ ਜਿਹੜੇ ਨੇ ਸਿਆਸਤ ਦੇ ਵਿੱਚ ਆਏ ਹੋਣ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਸੈਲੀਬ੍ਰਿਟੀਜ਼ ਰਹੇ ਨੇ, ਚਾਹੇ ਉਹ ਗੁਰਦਾਸਪੁਰ ਦੀ ਸੀਟ ਤੋਂ ਸਨੀ ਦਿਓਲ ਹੋਣ, ਸ਼ਤਰੂਘਨ ਸਿਨਹਾ ਹੋਣ, ਸਮ੍ਰਿਤੀ ਇਰਾਨੀ ਹੋਵੇ, ਉਹ ਵੀ ਉਹਨਾਂ ਇੱਕ ਬਹੁਤ ਵੱਡਾ ਚਿਹਰਾ ਹੈਗੇ ਨੇ। ਟੀਵੀ ਦੇ ਵਿੱਚ ਕਾਫੀ ਉਹਨਾਂ ਨੇ ਆਪਣਾ ਅਲੱਗ ਹੀ ਨਾਮ ਕਮਾਇਆ। ਤੇ ਹੁਣ ਕ੍ਰਿਕਟਰਸ ਦੀ ਜੇ ਅਸੀਂ ਗੱਲ ਕਰਦੇ ਹਾਂ, ਗੌਤਮ ਗੰਭੀਰ ਨੂੰ ਤਾਂ ਬਹੁਤ ਪਿਆਰ ਦਿੱਤਾ ਗਿਆ ਦਿੱਲੀ ਦੀ ਸੀਟ ਤੋਂ, ਕਾਫੀ ਲੋਕਾਂ ਨੇ ਪਸੰਦ ਕੀਤਾ ਜਦੋਂ ਉਹ ਚੋਣਾਂ ਲੜੀਆਂ ਉਹਨਾਂ ਨੇ ਤੇ ਚੋਣਾਂ ਜਿੱਤੇ ਵੀ, ਚੋਣ ਦੇ ਵਿੱਚ ਉਹ ਜਿੱਤੇ ਵੀ ਤੇ ਲੋਕਾਂ ਦੀ ਸੇਵਾ ਵੀ ਕੀਤੀ ਤੇ ਲੋਕਾਂ ਨੇ ਪਸੰਦ ਵੀ ਕੀਤਾ। ਪਰ ਹੁਣ ਜਿੱਥੇ ਉਹਨਾਂ ਦੇ ਵੱਲੋਂ ਆਉਣ ਵਾਲੀ 2024 ਦੀਆਂ ਚੋਣਾਂ ਤੋਂ ਪਹਿਲਾਂ ਹੀ ਇੱਕ ਸਟੈਪ ਪਿੱਛੇ ਲੈ ਲਿੱਤਾ ਗਿਆ ਤੇ ਉਹਨਾਂ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਕਿ ਹੁਣ ਉਹ ਸਿਆਸਤ ਦੇ ਵਿੱਚ ਨਹੀਂ ਆਉਣਗੇ, ਸਿਆਸੀ ਪਾਰੀ ਨਹੀਂ ਖੇਡਣਗੇ, ਹੁਣ ਉਹ ਆਪਣੇ ਕ੍ਰਿਕਟ ਵੱਲ ਹੀ ਪੂਰਾ ਧਿਆਨ ਦੇਣਗੇ। ਤੇ ਨਾਲ ਹੀ ਨਾਲ ਹੁਣ ਦੂਸਰੀ ਗੱਲ ਕਰੀਏ ਆਪਾਂ ਯੁਵਰਾਜ ਸਿੰਘ ਦੀ, ਤੇ ਯੁਵਰਾਜ ਸਿੰਘ ਨੇ ਵੀ ਲੱਗ ਰਹੀਆਂ ਅਟਖੇਲੀਆਂ ਤੋਂ ਜਿੱਥੇ ਇਤਰਾਜ਼ ਲਗਾਏ ਜਾ ਰਹੇ ਸੀ ਕਿ ਸ਼ਾਇਦ ਯੁਵਰਾਜ ਸਿੰਘ ਇੱਥੇ ਆਣਗੇ, ਸਿਆਸੀ ਪਾਰੀ ਖੇਡਣਗੇ, ਤੇ ਉੱਥੇ ਹੀ ਉਹਨਾਂ ਨੇ ਵੀ ਇੱਕ ਜੋ ਗੁਗਲੀ ਸੁੱਟੀ ਹੈ, ਕਿਹਾ ਜਾ ਸਕਦਾ ਹੈ ਕਿ ਉਹ ਸਿਆਸਤ ਦੇ ਵਿੱਚ ਨਹੀਂ ਆਣਗੇ, ਉਹਨਾਂ ਨੂੰ ਸਿਆਸਤ ਦੇ ਵਿੱਚ ਕੋਈ ਇੰਟਰਸਟ ਨਹੀਂ ਹੈ ਤੇ ਨਾਲ ਹੀ ਨਾਲ ਉਹ ਨਾ ਹੀ ਆਉਣਾ ਚਾਹੁੰਦੇ ਨੇ ਗੁਰਦਾਸਪੁਰ ਦੀ ਸੀਟ ਤੋਂ। ਤੇ ਇਸ ਗੱਲ ਤੋਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਹੈ। ਯਾਨੀ ਕਿ ਹੁਣ ਗੌਤਮ ਗੰਭੀਰ ਤੇ ਯੁਵਰਾਜ ਸਿੰਘ ਦੋਨੋਂ ਹੀ ਸਿਆਸਤ ਦੇ ਵਿੱਚ ਨਹੀਂ ਨੇ, ਨਾ ਹੀ ਤਾਂ ਦੋਨੋਂ ਸਿਆਸੀ ਪਾਰੀ ਖੇਡਣਾ ਚਾਹੁੰਦੇ ਨੇ। ਹੁਣ ਇਸ ਨੂੰ ਲੈ ਕੇ ਅੱਗੇ ਗੁਰਦਾਸਪੁਰ ਦੇ ਵਿੱਚੋਂ ਕੌਣ ਚਿਹਰਾ ਹੋਵੇਗਾ ਤੇ ਨਾਲ ਹੀ ਨਾਲ ਦਿੱਲੀ ਤੋਂ ਐਤਕੀ ਬੀਜੇਪੀ ਕਿਸ ਨੂੰ ਟਿਕਟ ਦੇਗੀ, ਲਗਾਤਾਰ ਇਸ ਤੇ ਸਾਰੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ। ਤੇ ਹੁਣ ਇਸ ਤੇ ਬੀਜੇਪੀ ਦਾ ਕੀ ਫੈਸਲਾ ਹੁੰਦਾ ਹੈ, ਕਿਸ ਨੂੰ ਟਿਕਟ ਮਿਲਦੀ ਹੈ, ਇਸ ਦੇ ਨਾਲ ਜੁੜੀ ਸਾਰੀ ਅਪਡੇਟ ਤੁਹਾਡੇ ਨਾਲ ਸਾਂਝਾ ਕਰਾਂਗੇ। ਜਦ ਤੱਕ ਲਈ ਬਣੇ ਰਹੋ Sky News Punjab ਦੇ ਨਾਲ।